ਐਵੇਂ ਬਹੁਤ ਭਾਰੀ ਇੱਥੇ ਇਕੱਠ ਹੁੰਦਾ ਇਹ ਸਥਾਨ ਤੇ। ਰਹੀ ਏ ਪਰਾਂਠਾ,
ये पराठा है। हलवा परोठा, हलवा परोठा।
ਪਰਾਂਠਾ, ਅੱਛਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਸਰਹੰਦ, ਤੇ ਸਰਹੰਦ ਲੱਗਿਆ ਹੋਇਆ ਰੋਜ਼ਾ ਸ਼ਰੀਫ ਦੇ ਸਥਾਨ ਤੇ ਬਹੁਤ ਵੱਡਾ ਮੇਲਾ। ਇਹ ਮੇਲੇ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਆਉਂਦੇ ਨੇ, ਸ਼ਾਮਲ ਹੁੰਦੇ ਨੇ, ਬਹੁਤ ਭਾਰੀ ਇੱਥੇ ਇਕੱਠ ਹੁੰਦਾ। ਅੱਜ ਪਹਿਲਾ ਦਿਨ ਹੈ, ਸੋ ਚੱਲਦੇ ਹਾਂ, ਵੀਡੀਓ ਐਂਡ ਤੱਕ ਬਣੇ ਰਹੇ। ਚੱਲਦੇ ਹਾਂ ਆਪਾਂ, ਤੁਹਾਨੂੰ ਇਹ ਸਾਰਾ ਮੇਲਾ ਦਿਖਾਉਂਦੇ ਹਾਂ। ਤੇ ਇੱਥੇ ਕੱਪੜੇ ਵਾਲੀਆਂ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ ਇਹ ਮੇਲੇ ਦੇ ਵਿੱਚ। ਰੋਜ਼ਾ ਸ਼ਰੀਫ ਦੇ ਸਥਾਨ ਤੇ ਜਿਹੜਾ ਮੇਲਾ ਹੁੰਦਾ ਹੈ, ਸੜਕ ਦੇ ਦੋਨੋਂ ਸਾਈਡ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਸਾਰਾ ਆਪਾਂ ਦਿਖਾਵਾਂਗੇ। ਤੇ ਇੱਧਰ ਅੱਗੇ ਜਾ ਕੇ ਰੋਜ਼ਾ ਸ਼ਰੀਫ ਦਾ ਸਥਾਨ ਹੈ ਤੇ ਉਹ ਵੀ ਆਪਾਂ ਦਿਖਾਵਾਂਗੇ, ਦਰਸ਼ਨ ਵੀ ਤੁਹਾਨੂੰ ਕਰਵਾਵਾਂਗੇ। ਇੱਥੇ ਜਿਹੜੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਨੇ, ਇਹ ਜਦੋਂ ਹਰੇਕ ਸਾਲ ਮੇਲਾ ਹੁੰਦਾ ਇੱਥੇ ਇਸ ਤਰ੍ਹਾਂ ਹੀ ਕੱਪੜੇ ਵਾਲੀਆਂ ਜਿਹੜੀਆਂ ਦੁਕਾਨਾਂ ਉਹ ਲੱਗਦੀਆਂ ਨੇ। ਬਾਈ ਕਿੱਥੋਂ ਆਏ ਹੋ ਤੁਸੀਂ? ਕਹਾਂ ਸੇ ਆਏ ਹੋ ਆਪ? ਹੈਂ? ਅੱਛਾ, ਇਧਰ ਹੀ रहते हो। कौन से कौन से कਪੜੇ हैं आपके ਪਾਸ? ਕਾਟਨ। ਆਹ ਸੂਟ ਤੁਸੀਂ ਦੇਖ ਸਕਦੇ ਹੋ ਇੱਥੇ ਡਿਸਪਲੇ ਜਿਹੜੇ ਕੀਤੇ ਹੋਏ ਨੇ ਹਨਾ, ਇਸ ਤਰ੍ਹਾਂ ਦਾ ਕੱਪੜਾ ਲੈ ਕੇ ਆਉਂਦੇ ਨੇ ਇਹ। ਤੇ ਇਹ 3 ਦਿਨ ਲਾਓਗੇ ਇੱਥੇ ਦੁਕਾਨ? ਅੱਛਾ, ਪਰਮਾਨੈਂਟ। ਇਹ ਬਾਈ ਹੁਣੀਆਂ ਦੀ ਪਰਮਾਨੈਂਟ ਰਹਿੰਦੀ ਹੈ ਦੁਕਾਨ ਉਰੇ। ਤੇ ਕੱਪੜੇ ਤੁਸੀਂ ਦੇਖ ਸਕਦੇ ਹੋ ਹਨਾ, ਇਸ ਤਰ੍ਹਾਂ ਇੱਥੇ ਕੱਪੜੇ ਵਾਲੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਕਾਟਨ ਹੋ ਗਿਆ, ਜਿਵੇਂ ਕੁੜਤੇ ਪਜਾਮੇ ਹੋ ਗਏ, ਆਹ ਸੂਟ ਹੋ ਗਏ, ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਇਹ ਬਾਈ ਕਹਿੰਦੇ ਅਸੀਂ ਇੱਥੇ ਹੀ ਰਹਿੰਦੇ ਹਾਂ ਸਰਹੰਦ ਦੇ ਤੇ ਪਰਮਾਨੈਂਟ ਲਾਉਂਦੇ ਹਾਂ ਦੁਕਾਨਾਂ। ਬਹੁਤ ਸਾਰੀਆਂ ਦੁਕਾਨਾਂ ਇੱਥੇ ਪਰਮਾਨੈਂਟ ਵੀ ਲੱਗੀਆਂ ਹੋਈਆਂ ਨੇ ਤੇ ਮੇਲੇ ਕਰਕੇ ਵੀ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਤੇ ਖਿਡੌਣੇ ਵਾਲੀਆਂ ਦੁਕਾਨਾਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਤੇ ਸਾਰਾ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਜਿਵੇਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਕੱਪੜੇ ਸਾਰੇ ਲਾਏ ਹੋਏ ਨੇ ਹਨਾ, ਡਿਸਪਲੇ ਜਿਹੜੇ ਕੀਤੇ ਹੋਏ ਨੇ। ਕਾਟਨ ਦੇ ਹੋ ਗਏ, ਜਿਵੇਂ ਸੂਟ ਹੋ ਗਏ, ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਲੱਗਦੀਆਂ। ਆਹ ਦੇਖੋ ਜਿਵੇਂ ਇੱਥੇ ਆ ਮੁਸਲਮਾਨ ਭਾਈਚਾਰੇ ਦੇ ਸਾਰੇ ਲੋਕ ਆਏ ਹੋਏ ਨੇ, ਆ ਬਾਈ ਹੋਣੀ ਆਏ ਹੋਏ ਨੇ ਹਨਾ, ਇਹ ਸਾਰੇ ਮੇਲੇ ਦੇ ਵਿੱਚ ਸ਼ਾਮਲ ਹੋਏ ਨੇ ਦਰਸ਼ਨਾਂ ਵਾਸਤੇ। ਆਹ ਸੂਟ ਸਾਰੇ ਇੱਥੇ ਤੁਸੀਂ ਦੇਖ ਸਕਦੇ ਹੋ ਡਿਸਪਲੇ ਕੀਤੇ ਹੋਏ। ਇਸ ਤਰ੍ਹਾਂ ਸੂਟਾਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਤੇ ਦੂਸਰੀ ਸਾਈਡ ਹੋਰ ਕੁਝ ਖਿਡੌਣੇ ਵਾਲੀਆਂ ਦੁਕਾਨਾਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇੱਥੇ ਬਹੁਤ ਭਾਰੀ ਇੱਥੇ ਇਕੱਠ ਹੁੰਦਾ ਇਹ 3 ਦਿਨ। ਇਹ ਸਥਾਨ ਤੇ ਦੂਰੋਂ ਦੂਰੋਂ ਆਉਂਦੇ ਨੇ, ਮੇਲੇ ਦੇ ਵਿੱਚ ਸ਼ਾਮਲ ਹੁੰਦੇ ਨੇ। ਇੱਥੇ ਵੀ ਕੱਪੜੇ ਵਾਲੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇਗੀਆਂ ਲੱਗੀਆਂ ਹੋਈਆਂ। ਸੂਟ ਜਿਹੜੇ ਡਿਸਪਲੇ ਕੀਤੇ ਹੋਏ ਨੇ ਦੇਖ ਸਕਦੇ ਹੋ। ਲਓ ਜੀ, ਸੂਟ ਹੋ ਗਏ, ਕੁੜਤੇ ਪਜਾਮੇ ਹੋ ਗਏ ਹਨਾ, ਇਸ ਤਰ੍ਹਾਂ ਦਾ ਸਾਰਾ ਕੱਪੜਾ ਇੱਥੇ ਦੇਖੋ, ਸਾਰਾ ਇਹ ਕੱਪੜਾ ਹੀ ਕੱਪੜਾ ਪਿਆ ਇੱਥੇ ਇਹ ਜਗ੍ਹਾ। ਆਓ ਜੀ, ਕੀ ਹਾਲ ਨੇ ਜੀ?
जी बढ़िया,
ਹਾਂ ਵਧੀਆ ਵਧੀਆ। ਤੁਸੀਂ ਇੱਥੇ ਪਰਮਾਨੈਂਟ ਲਾਉਂਦੇ ਹੋ ਦੁਕਾਨ?
जी हम परमानेंट लगाते हैं।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਮੇਲਾ 3 ਦਿਨ ਚੱਲੂ?
ये मेला 3 दिन का है।
ਠੀਕ ਹੈ ਜੀ।
ये पहली तारीख, दूसरी तारीख, तीसरी तारीख।
तीसरी तारीख।
तीसरी तारीख को मंगलवार को दुआ हो जाएगी।
ठीक है जी।
हाँ, और यहाँ अल्लाह की रहमत से बड़ी बड़ी दूर से आदमी आए हैं, पाकिस्तान के, गुजरात के, अहमदाबाद के, मुरादाबाद के, मेरठ के, बहुत बहुत दूर से स्थान से यहाँ आते हैं।
हाँ जी। ठीक है जी, ठीक है।
तुर्की से भी आते हैं।
ठीक है, दूर दूर से आते हैं।
हाँ, बहुत बहुत दूर से आते हैं। और हम जो दुकान लगाते हैं कपड़े की, कुर्ते पजामे की लगाते हैं, वही पूरा साल लगती डेली।
हाँ जी, हाँ जी। हाँ जी, हाँ जी। पूरा साल लगती है। अच्छा, कौन सा कौन सा कपड़ा होता है आपके पास?
मुरादाबाद के कपड़े वाले। ये हमारे पास लेडीज सूट है।
ठीक है जी।
जी जी, ये लेडीज सूट मसलिन का।
ठीक है जी।
ये मार्केट में आपको 1500 का मिलेगा, लेकिन हमारे पास 650 का मिलेगा।
हाँ जी। ठीक है जी।
एक ये होती है,
हाँ जी।
ये कैमरिक कॉटन होती है, ये 550 का है सूट।
ठीक है जी। हाँ जी।
और एक ये होती है हुल कॉटन, हुल कॉटन।
ठीक है जी।
जी, ये बढ़िया कॉटन होती है, ये 450 का सूट है।
ठीक है जी।
यहाँ से स्टार्ट है।
ठीक है, ठीक है।
जी, मैं रहने वाला मोहम्मद शरीफ अंसारी, मुरादाबाद का रहने वाला हूँ।
हाँ जी।
जी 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 जी,
मुरादाबाद से आए हो। ठीक है, ठीक है। आप यहीं कितना कितना टाइम हो गया यहाँ पर?
मुझे 18 साल हो गए यहाँ पर काम करते हुए।
अच्छा अच्छा, जहाँ पर काम करते हुए।
जी जी, हाँ, अल्लाह की रहमत से मुझे पंजाब बहुत अच्छा लगता है और मुझे पंजाबी लोग भी बहुत अच्छे लगते हैं और पंजाब मुझे पसंद करता है, मैं पंजाब को पसंद करता हूँ।
ठीक है, ठीक है। हाँ जी। हाँ जी। हाँ जी, हाँ जी, हाँ जी। ਜੀ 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 ਜੀ, ਹਾਂ ਜੀ, ਹਾਂ ਜੀ, ਹਾਂ ਜੀ।
जी, यही मेरा धन्यवाद। वाहेगुरु जी का खालसा, वाहेगुरु जी की फतेह।
ਵਾਹਿਗੁਰੂ ਜੀ ਕੀ ਫਤਿਹ। ਹਾਂ ਆ ਬਾਈ ਹੋਣੀਆਂ ਨੇ ਜਿਵੇਂ ਆਪਾਂ ਨੂੰ ਸੂਟ ਦਿਖਾਏ ਨੇ ਹਨਾ, ਤੇ ਬਹੁਤ ਵਧੀਆ ਨੇਚਰ ਬਾਈ ਹੋਣੀਆਂ ਦਾ, ਤੇ ਇਸ ਤਰ੍ਹਾਂ ਹੀ।
ये हम सबसे पहले नाम तो आपका मोहम्मद शहजाद,
ठीक है जी, ठीक है, ठीक है। आप कहाँ से हो?
यूपी मुरादाबाद।
यूपी से। सभी यूपी से आए हो?
जी जी जी, मोहम्मद शरीफ।
हाँ जी, हाँ जी।
मोहम्मद ईमान, अरसलान अंसारी, मोहम्मद हसान अंसारी, जाहिद अंसारी।
ठीक है जी। आपका जी? ठीक है जी। आपका? ठीक है, ठीक है, ओके। बहुत अच्छा लगा आप लोगों को मिलके।
बहुत अच्छा लगा मुझे भी, बहुत अच्छा लगा आपसे मिलके।
हाँ जी, हाँ जी, हाँ जी।
सबसे ऊपर डालना मेरी वीडियो आप।
हाँ हाँ हाँ, आ जाएगी, पहले आपकी आएगी, शुरू में आएगी ਵੀਡੀਓ ਕੇ।
ठीक है।
ਲਓ ਜੀ, ਇਸ ਤਰ੍ਹਾਂ ਹਨਾ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ, ਜਿਵੇਂ ਬਾਈ ਹੋਣੀਆਂ ਨੇ ਆਪਾਂ ਨੂੰ ਹਨਾ ਤੇ ਸੂਟ ਦਿਖਾਏ, ਤੇ ਬਹੁਤ ਵਧੀਆ ਸੁਭਾਅ ਸੀ ਬਾਈ ਹੋਣੀਆਂ ਦਾ। ਬਾਈ ਕਹਿੰਦੇ ਮੈਂ ਪੰਜਾਬ ਨੂੰ ਬਹੁਤ ਪਿਆਰ ਕਰਦਾ, ਪੰਜਾਬ ਦੇ ਲੋਕਾਂ ਨੂੰ ਬਹੁਤ ਪਸੰਦ ਕਰਦਾ। 18 ਸਾਲ ਹੋ ਗਏ ਬਾਈ ਨੂੰ ਇੱਥੇ ਰਹਿੰਦਿਆਂ ਨੂੰ ਯੂਪੀ ਤੋਂ। ਤੇ ਇੱਥੇ ਵੀ ਉਸੇ ਤਰ੍ਹਾਂ ਵੱਡੀਆਂ ਵੱਡੀਆਂ ਸੂਟਾਂ ਵਾਲੀਆਂ ਦੁਕਾਨਾਂ ਹਨਾ, ਤੇ ਮੇਲੇ ਕਰਕੇ ਜਿਵੇਂ ਸਾਰੇ ਆਏ ਹੋਏ ਨੇ ਹਨਾ, ਮੇਲੇ ਕਰਕੇ ਜ਼ਿਆਦਾ ਇਕੱਠ ਹੈ ਤੇ ਦੂਰ ਦੂਰ ਤੱਕ ਇੱਧਰ ਸਾਰੇ ਹਨਾ ਲੋਕ ਜਾ ਰਹੇ ਨੇ, ਸੰਗਤਾਂ ਜਾ ਰਹੀਆਂ ਨੇ ਜਿਹੜੀਆਂ ਮੇਲੇ ਦੇ ਵਿੱਚ ਸ਼ਾਮਲ ਹੋਈਆਂ ਨੇ, ਦਰਸ਼ਨਾਂ ਵਾਸਤੇ ਆਈਆਂ ਹੋਈਆਂ ਨੇ ਇੱਥੇ। ਉਹ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਸਾਰਾ ਦਿਖਾਉਣੇ ਆ ਆਪਾਂ ਜਾ ਕੇ। ਤੇ ਦੂਸਰੀ ਸਾਈਡ ਵੀ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ, ਉਹ ਵੀ ਆਪਾਂ ਸਾਈਡ ਤੁਹਾਨੂੰ ਸਾਰੀ ਦਿਖਾਵਾਂਗੇ ਤੇ ਅੰਦਰ ਦਰਸ਼ਨ ਵੀ ਕਰਵਾਵਾਂਗੇ Rauza sharif ਦੇ ਸਥਾਨ ਤੇ। ਤੇ ਮੈਂ ਵੀ ਫਸਟ ਟਾਈਮ ਆਇਆ ਇੱਥੇ ਇਹ ਮੇਲੇ ਦੇ ਵਿੱਚ ਤੇ Rauza sharif ਦੇ ਸਥਾਨ ਤੇ ਸਾਰਾ ਆਪਾਂ ਦੇਖਾਂਗੇ ਅੰਦਰੋਂ। ਤੇ ਆਹ ਸਾਰੇ ਜਿਵੇਂ ਬਾਈ ਹੋਣੀ ਅੱਗੇ ਜਾ ਰਹੇ ਨੇ ਹਨਾ, ਦੂਰੋਂ ਦੂਰੋਂ, ਜਿਵੇਂ ਬਾਈ ਨੇ ਦੱਸਿਆ ਕਿ ਪਾਕਿਸਤਾਨ ਤੋਂ ਆਉਂਦਾ ਕੋਈ ਹਨਾ, ਕੋਈ ਤੁਰਕੀ ਤੋਂ ਆਉਂਦਾ ਇੱਥੇ ਦਰਸ਼ਨਾਂ ਵਾਸਤੇ। ਇਸ ਤਰ੍ਹਾਂ ਸਾਰੇ ਦੂਰੋਂ ਦੂਰੋਂ ਇੱਥੇ ਦਰਸ਼ਨਾਂ ਵਾਸਤੇ ਆਉਂਦੇ ਨੇ ਹਨਾ। ਚੱਲ ਕੇ ਆਹ ਸਥਾਨ ਆ ਗਿਆ ਸਾਹਮਣੇ, ਮੇਨ ਦਰਵਾਜ਼ਾ ਆ ਗਿਆ, ਮੇਨ ਦਵਾਰ ਆ ਗਿਆ।
ਤੇ ਹੋਰ ਵੀ ਇੱਥੇ ਨਾਲ ਨਾਲ ਦੁਕਾਨਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਦੇਖ ਸਕਦੇ ਹੋ ਤੁਸੀਂ। ਤੇ ਆਹ ਆ ਗਿਆ ਮੇਨ ਦਵਾਰ ਹਨਾ, ਇੱਥੋਂ ਆਪਾਂ ਅੰਦਰ ਐਂਟਰ ਹੋਵਾਂਗੇ ਤੇ ਅੰਦਰ ਸਾਰਾ ਆਪਾਂ ਦਿਖਾਉਣੇ ਆ ਤੁਹਾਨੂੰ ਚੱਲ ਕੇ। ਤੇ ਅੰਦਰ ਬਹੁਤ ਭਾਰੀ ਇਕੱਠ ਹੈ ਤੇ ਦਿਖਾਉਣੇ ਆ ਆਪਾਂ ਅੰਦਰੋਂ ਤੁਹਾਨੂੰ। ਤੇ ਹਰੇਕ ਸਾਲ ਇਹ ਜਿਹੜਾ ਮੇਲਾ ਇੱਥੇ ਲੱਗਦਾ ਤੇ ਇਸ ਤਰ੍ਹਾਂ ਦੀ ਸਾਰੀ ਇਹ ਐਂਟਰੀ ਆ ਗਈ ਇੱਥੋਂ। ਬਹੁਤ ਦੂਰੋਂ ਦੂਰੋਂ ਇੱਥੇ ਆਉਂਦੇ ਨੇਗੇ ਦਰਸ਼ਨਾਂ ਵਾਸਤੇ ਹਨਾ, ਜਿਵੇਂ ਬਾਈ ਨੇ ਦੱਸਿਆ ਸੀ ਉਹਨਾਂ ਨੇ, ਸ਼ਾਪ ਵਾਲੇ ਬਾਈ ਨੇ, ਦੁਕਾਨ ਵਾਲੇ ਬਾਈ ਨੇ, ਦੂਰੋਂ ਦੂਰੋਂ ਆਉਂਦੇ ਨੇ ਸਾਰੇ ਮੁਸਲਮ ਭਾਈਚਾਰੇ ਦੇ ਲੋਕ। ਇੱਧਰ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਕੁਛ ਕੱਪੜਿਆਂ ਦੀਆਂ ਹਨਾ, ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ। ਇਹਨਾਂ ਨੂੰ ਵੀ ਜਿਵੇਂ ਆਪਣੇ ਜਾਂਦੇ ਨੇ ਨਨਕਾਣਾ ਸਾਹਿਬ ਹਨਾ, ਆਪਣਾ ਸਿੱਖਾਂ ਦਾ ਜਥਾ ਜਾਂਦਾ ਹੁੰਦਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਪਾਕਿਸਤਾਨ, ਉਸੇ ਤਰ੍ਹਾਂ ਇਹ ਵੀ ਉਰੇ ਆਉਂਦੇ ਨੇ, ਕਿਉਂ ਇਹਨਾਂ ਦਾ ਸਥਾਨ ਹੈ ਦਰਸ਼ਨਾਂ ਵਾਸਤੇ। ਕੁਛ ਆਹ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਆਲੇ ਦੁਆਲੇ, ਖਾਣ ਪੀਣ ਵਾਲੀਆਂ ਹੋ ਗਈਆਂ ਜਿਵੇਂ। ਤੇ ਜੇ ਕੋਈ ਇੱਥੇ ਮਿਲਿਆ ਪਾਕਿਸਤਾਨ ਤੋਂ ਆਇਆ ਹੋਇਆ ਤਾਂ ਉਹਨਾਂ ਨੂੰ ਪੁੱਛਾਂਗੇ ਵੀ ਆਪਾਂ ਤੇ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ ਜੇ ਕੋਈ ਮਿਲੇ ਆਪਾਂ ਨੂੰ ਇੱਥੋਂ। ਤੇ ਆਹ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਆਹ ਜਿਵੇਂ ਆਪਾਂ ਰਿਉੜੀਆਂ ਖਾਂਦੇ ਹੁੰਦੇ ਆ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇਗੀਆਂ ਲੱਗੀਆਂ ਹੋਈਆਂ। ਆਓ ਜੀ, हाँ, कहाँ से आए हो जी आप?
नजीबाबाद से।
अच्छा अच्छा, हर एक साल आते हो मेले में?
जी, हर साल आता है, हमारा फंड लगता है ये सब।
ठीक है जी, ठीक है, ठीक है, ठीक है।
जी। ये शीरमाल है,
हाँ जी, ਠੀਕ, ਮਿੱਠੀ ਰੋਟੀ, ਠੀਕ ਹੈ ਜੀ, ਠੀਕ ਹੈ।
मीठी रोटी। जी।
ਤੇ ਐਵੇਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਤੇ ਜਿਵੇਂ ਦੱਸਿਆ ਕਿ ਜਿਵੇਂ ਇੱਥੋਂ ਜਿਵੇਂ ਪ੍ਰਸ਼ਾਦ ਲੈ ਕੇ ਜਾਂਦੇ ਨੇ ਨਾ ਅੰਦਰ ਮੱਥਾ ਟੇਕਣ ਵਾਸਤੇ, ਜਿਵੇਂ ਸਾਰਾ ਆਹ ਇੱਥੇ ਪੈਕ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ। ਆਹ ਵੀ ਸਾਰੇ ਇੱਥੇ ਚੀਜ਼ਾਂ ਬਣਾ ਰਹੇ ਨੇ, ਦੇਖੋ। ਇਹ ਕੀ ਬਣ ਰਿਹਾ, ਕਿਆ ਬਣ ਰਿਹਾ ਜੀ ਇਹ?
ये पराठा है,
ਪਰਾਂਠਾ,
हलवा परोठा, हलवा परोठा।
ਪਰਾਂਠਾ, ਅੱਛਾ ਅੱਛਾ, ਹਲਵਾ ਪਰਾਂਠਾ। ਹਾਂ, ਐਸਾ ਬਣੇਗਾ ਜੀ, ਐਵੇਂ ਬਣ ਕੇ ਤਿਆਰ ਹੋਊਗਾ ਜਿਹੜਾ ਬਾਈ ਹੋਣੀ ਬਣਾਉਣ ਲੱਗੇ ਹੋਏ ਨੇ। ਇਹ ਪਰਾਂਠਾ ਬੋਲਤੇ हैं इसको। आप कहाँ से आए हो?
लंबा यूपी डिस्ट्रिक्ट जिला बिजनौर।
अच्छा अच्छा, मेले में मेले के करके आए हो या यहीं रहते हो?
जी जी जी। नहीं, मेले ही करते हैं।
मेले जैसे, ठीक है ठीक है ठीक है। ये हलवा हो गया है, ठीक है।
हाँ जी।
ਐਵੇਂ ਦੀਆਂ ਸਾਰੀਆਂ क्या?
लंबा हलवा पूरी, हलवा पूरी।
अच्छा अच्छा, हलवा पूरी, ठीक है ठीक, हाँ जी, ठीक है जी, ठीक है
जी, ये पराठा हो गया, ये हलवा हो गया, ये शीरमाल हो गया, मीठी रोटी।
ठीक है जी। ਮੀਠੀ ਰੋਟੀ, ਸ਼ੀਰਮਾਲ, ਹਾਂ ਸ਼ੀਰਮਾਲ, ਇਹਨੂੰ ਸ਼ੀਰਮਾਲ ਕਹਿੰਦੇ ਨੇ ਇਹ।
हाँ जी हाँ जी।
ਤੇ ਆਹ ਹਲਵਾ ਹੋ ਗਿਆ।
ये लीजिए, आगे देखिए आप।
ਹਾਂ, ਧੰਨਵਾਦ ਆਪਕਾ ਬਹੁਤ ਬਹੁਤ। ਬਾਈ ਹੁਣੀਆਂ ਨੇ ਆਪਾਂ ਨੂੰ ਖਾਣ ਵਾਸਤੇ ਦਿੱਤੀ ਹੈ। ਤੇ ਐਵੇਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ, ਆਪਾਂ ਟੇਸਟ ਵੀ ਕਰਕੇ ਦੇਖਦੇ ਹਾਂ ਹਨਾ।
ਤੇ ਮਿੱਠਾ ਟੇਸਟ ਆਦਾ ਬਿਲਕੁਲ, ਤੇ ਮਿੱਠੇ ਉਹਦੇ 'ਚ ਇਹ ਬਣੀਆਂ ਹੋਈਆਂ ਨੇ। ਐਵੇਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਅੰਦਰ ਦੋਨੋਂ ਸਾਈਡ ਵੱਡੀਆਂ ਵੱਡੀਆਂ ਸਾਰੀਆਂ ਦੁਕਾਨਾਂ, ਜਿਵੇਂ ਵੀ ਇਹਨਾਂ ਦਾ ਇੱਥੇ ਕਲਚਰ ਆ ਹਨਾ, ਆਪਦਾ ਕਲਚਰ ਦੇ ਅਕੋਰਡਿੰਗ, ਜਿਵੇਂ ਆਹ ਬਾਈ ਨੇ ਬਣਾ ਕੇ ਇੱਥੇ ਤਿਆਰ ਕੀਤਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਸਾਰੀਆਂ ਆ ਵੀ ਜਿਵੇਂ ਬਾਈ ਉਧਰ ਪਰੌਂਠਾ ਬਣਾ ਰਿਹਾ ਸੀ, ਉਹੋ ਜਿਹਾ ਹੀ ਹੈ ਵੀ ਆਹ ਹਲਵਾ ਬਣ ਕੇ ਤਿਆਰ ਹੋਇਆ ਹੋਇਆ ਇਸ ਤਰ੍ਹਾਂ ਦੀ ਸਾਰੇ। ਇਸਕੋ ਕਿਆ ਬੋਲਤੇ ਹੈ ਬਾਈ? ਸੌਲ ਹਲਵਾ। ਠੀਕ ਹੈ, ਠੀਕ ਹੈ। ਐਵੇਂ ਸਾਰੇ ਹਲਵੇ ਇੱਥੇ ਹਨਾ ਬਣਦੇ ਨੇ, ਤਿਆਰ ਹੁੰਦੇ ਨੇ ਬਣ ਕੇ। ਇਸ ਤਰ੍ਹਾਂ ਹੀ ਦੋਨੋਂ ਸਾਈਡ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਐਵੇਂ ਬਹੁਤ ਭਾਰੀ ਇੱਥੇ ਇਕੱਠ ਹੁੰਦਾ ਇਹ ਸਥਾਨ ਤੇ। ਜਿਹੜਾ ਬਾਈ ਹੁਣੀਆਂ ਨੇ ਆਪਾਂ ਨੂੰ ਖਾਣ ਨੂੰ ਦਿੱਤਾ ਸੀ ਨਾ ਆਹ ਮਿੱਠੀ ਰੋਟੀ, ਆਹ ਬਾਈ ਹੁਣੀਆਂ ਨੇ ਦਿੱਤੀ ਸੀ। ਇਹ ਬਾਈ ਕਹਿੰਦੇ ਮੈਦੇ ਤੇ ਘਿਓ ਦੇ ਵਿੱਚ ਬਣਾਈ ਜਾਂਦੀ ਹੈ। ਮਿੱਠੀ ਰੋਟੀ ਸੀ ਜਮੀ, ਜਿਵੇਂ ਮਿੱਠੀ ਰੋਟੀ ਆਪਾਂ ਆਮ ਘਰੇ ਬਣਾ ਲੈਂਦੇ ਹੁੰਦੇ ਆ ਹਨਾ, ਉਵੇਂ ਸੀ, ਬਹੁਤ ਇਹ ਟੇਸਟੀ ਸੀ। ਜਿਹੜੀਆਂ ਇੱਥੇ ਅੰਦਰ ਦੁਕਾਨਾਂ ਲੱਗੀਆਂ ਹੋਈਆਂ ਨੇ, ਇਹ ਸਾਰੀਆਂ ਮੇਲੇ ਕਰਕੇ ਲੱਗੀਆਂ ਹੋਈਆਂ ਨੇ। ਜਿਵੇਂ ਬਾਹਰ ਕੱਪੜੇ ਵਾਲੀਆਂ ਦਿਖਾਈਆਂ ਸੀ, ਉਹ ਬਾਈ ਕਹਿੰਦੇ ਅਸੀਂ ਪਰਮਾਨੈਂਟ ਲਾਉਂਦੇ ਆ ਦੁਕਾਨਾਂ। ਇਹ ਵੀ ਦੂਰੋਂ ਦੂਰੋਂ ਆਏ ਹੋਏ ਨੇ, ਜਿਵੇਂ ਆਹ ਦੁਕਾਨ ਵਾਲੇ ਨੇ ਹਨਾ, ਕੋਈ ਯੂਪੀ ਤੋਂ ਆਇਆ ਹੋਇਆ ਇੱਥੇ ਆਪਦੀ ਆਹ ਮਤਲਬ ਦੁਕਾਨ ਲੈ ਕੇ ਮੇਲੇ ਕਰਕੇ। ਤੇ ਚੱਲਦੇ ਹਾਂ ਅੱਗੇ, ਤੁਹਾਨੂੰ ਹੋਰ ਦਿਖਾਉਂਦੇ ਆ। ਤੇ ਇੱਥੇ ਵੀ ਕੁਛ ਆ ਖਾਣ ਪੀਣ ਵਾਲੀਆਂ ਦੁਕਾਨਾਂ, ਜਿਵੇਂ ਜੂਸ ਵਾਲੀਆਂ ਸਾਰੀਆਂ ਲੱਗੀਆਂ ਹੋਈਆਂ ਨੇ ਹਨਾ। ਇਸ ਤਰ੍ਹਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਤੇ ਆਹ ਅੰਦਰ ਮੱਥਾ ਟੇਕਣ ਵਾਸਤੇ ਜਿਵੇਂ ਪ੍ਰਸ਼ਾਦ ਇੱਥੋਂ ਮਿਲਦਾ ਹਨਾ, ਚਾਦਰ ਮਿਲਦੀ ਹੈ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ। ਆਹ ਪ੍ਰਸ਼ਾਦ ਵਾਲੇ ਪੈਕਟ ਨੇ ਜਿਵੇਂ, ਆਹ ਇੱਥੇ ਚਾਦਰਾਂ ਪਈਆਂ ਨੇ, ਕੁਛ ਕੁ ਹੋਰ ਵੀ ਇੱਥੇ ਕਾਫੀ ਸਾਰਾ ਸਮਾਨ ਹੈ। ਇਸ ਤਰ੍ਹਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਇੱਥੇ ਵੀ ਕਾਫੀ ਸਾਰਾ ਸਮਾਨ, ਜਿਵੇਂ ਇਤਰ ਹੋ ਗਿਆ ਹਨਾ, ਤੇ ਆਹ ਇੱਥੇ ਕੈਪ ਹੋ ਗਈਆਂ ਜਿਵੇਂ ਹਨਾ, ਐਵੇਂ ਦਾ ਸਾਰਾ ਸਮਾਨ। ਇਹਨਾਂ ਨੂੰ ਪੁੱਛਦੇ ਆ ਬਾਈ ਹੁਣੀਆਂ ਨੂੰ, ਇਹ ਕਿੱਥੋਂ ਆਏ ਨੇ। भाई साहब, कहाँ से आए हो आप? कहाँ से आए हो आप? अच्छा, ये क्या क्या होता है आपके पास?
सब दिख रहा है, टोपियाँ है सब।
अच्छा, टोपी है, ठीक है। क्या आप इसको मतलब कुछ स्पेशल बोलते हैं इनको, टोपी कहते हैं या कुछ?
टोपी बोलते हैं, टोपी को टोपी।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਸ ਤਰ੍ਹਾਂ ਦੀਆਂ ਇੱਥੇ ਟੋਪੀਆਂ ਜਿਹੜੀਆਂ ਪਈਆਂ ਨੇ ਹਨਾ, ਇਹਨਾਂ ਤੇ ਬਹੁਤ ਸੋਹਣਾ ਮਤਲਬ ਵਰਕ ਕੀਤਾ ਹੋਇਆ। ਤੇ ਆ ਕੁਛ ਆ ਛੋਟੇ ਬੱਚਿਆਂ ਵਾਲੇ ਆ ਗਏ ਕੱਪੜੇ ਸਾਰੇ, ਐਵੇਂ ਦੀਆਂ ਸਾਰੀਆਂ ਇੱਥੇ ਸਟਾਲਾਂ ਲੱਗਦੀਆਂ ਨੇ, ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਤੇ ਇੱਥੇ ਆ ਕੁਛ ਬਰਤਨ ਹੋ ਗਏ ਜਿਵੇਂ ਦੇਖ ਸਕਦੇ ਹੋ, ਆ ਸੋਹਣੇ ਸੋਹਣੇ ਬਰਤਨ ਹੋ ਗਏ ਐਵੇਂ ਦੇ ਸਾਰੇ। ਲਓ ਜੀ, ਇਸ ਤਰ੍ਹਾਂ ਇੱਥੇ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਹੈ ਨਾ। ਤੇ ਇੱਥੇ ਵੀ ਕੁਛ ਆ ਦੁਕਾਨਾਂ ਨੇ, ਆ ਚਾਦਰਾਂ ਹੋ ਗਈਆਂ ਜਿਵੇਂ ਹਨਾ, ਜਿਹੜੀਆਂ ਅੰਦਰ ਚੜਾਈਆਂ ਜਾਂਦੀਆਂ ਨੇ। ਤੇ ਇੱਥੋਂ ਇਧਰੋਂ ਜਿਵੇਂ ਫੁੱਲ ਵੀ ਮਿਲਦੇ ਨੇ ਅੰਦਰ ਚੜਾਉਣ ਵਾਸਤੇ। ਇੱਥੇ ਫੁੱਲ ਪਏ ਨੇ, ਦੇਖ ਸਕਦੇ ਹੋ। ਆਹ ਅੰਦਰ ਚੜਾਏ ਜਾਂਦੇ ਨੇ ਜਿਵੇਂ ਚਾਦਰਾਂ, ਫੁੱਲ ਹੋ ਗਈਆਂ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਇੱਥੋਂ ਇੱਧਰ ਅੰਦਰ ਜਾਇਆ ਜਾਂਦਾ, ਦੇਖ ਸਕਦੇ ਹੋ। ਆ ਮੇਨ ਦਰਵਾਜ਼ਾ ਬਣਿਆ ਹੋਇਆ, ਇੱਥੋਂ ਚੱਲਦੇ ਹਾਂ ਆਪਾਂ ਅੰਦਰ।
ਤੇ ਇਸ ਤਰ੍ਹਾਂ ਦਾ ਅੰਦਰੋਂ ਸਾਰਾ, ਤੇ ਆਪਾਂ ਕੋਸ਼ਿਸ਼ ਵੀ ਕਰਾਂਗੇ ਕਿ ਅੰਦਰ ਜਾ ਕੇ ਤੁਹਾਨੂੰ ਆਪਾਂ ਦਰਸ਼ਨ ਕਰਾਈਏ। ਤੇ ਇੱਥੇ ਕੁਛ ਆ ਸੁੱਕੇ ਮੇਵੇ ਹੋ ਗਏ, ਐਵੇਂ ਦੀਆਂ ਚੀਜ਼ਾਂ ਵੀ ਨੇ, ਦੇਖ ਸਕਦੇ ਹੋ ਤੁਸੀਂ। ਆ ਪੈਕ ਕੀਤੇ ਹੋਏ ਨੇ ਸਾਰੇ, ਜਿਵੇਂ ਖੰਜੂਰਾਂ ਹੋ ਗਈਆਂ ਹਨਾ। ਕਹਾਂ ਸੇ ਆਏ ਹੋ ਭਾਈ ਆਪ? ਪਾਨੀਪਤ ਸੇ, ਠੀਕ ਹੈ, ਠੀਕ ਹੈ। ਆ ਖੰਜੂਰਾਂ ਹੋ ਗਈਆਂ ਜਿਵੇਂ ਹਨਾ, ਪੈਕ ਕੀਤੀਆਂ ਹੋਈਆਂ ਨੇ ਸਾਰੀਆਂ ਐਵੇਂ ਦੀਆਂ ਚੀਜ਼ਾਂ। ਤੇ ਅੰਦਰ ਚਾਦਰਾਂ ਚੜਾਉਣ ਵਾਸਤੇ। ਤੇ ਇੱਧਰ ਤੁਸੀਂ ਅੰਦਰ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਜਿਹੜਾ ਇਕੱਠ ਹੈ ਅੰਦਰ ਹੋਇਆ ਹੋਇਆ। ਤੇ ਅੰਦਰ ਚੱਲਦੇ ਹਾਂ, ਹੋਰ ਆਪਾਂ ਤੁਹਾਨੂੰ ਸਾਰਾ ਦਿਖਾਉਣੇ ਆਗੇ ਅੰਦਰੋਂ। ਤੇ ਜਿਵੇਂ ਵੀਡੀਓ ਦੇ ਸ਼ੁਰੂ 'ਚ ਦੱਸਿਆ ਸੀ ਕਿ ਬਹੁਤ ਇੱਥੇ ਭਾਰੀ ਜਿਹੜਾ ਇਕੱਠ ਹੁੰਦਾ, ਤੇ ਤੁਸੀਂ ਵੀਡੀਓ 'ਚ ਦੇਖ ਵੀ ਸਕਦੇ ਹੋ। ਤੇ ਇੱਧਰ ਹੋਰ ਕੁਝ ਦੁਕਾਨਾਂ ਵੀ ਜਿਹੜੀਆਂ ਲੱਗੀਆਂ ਹੋਈਆਂ ਨੇ। ਆ ਜਿਵੇਂ ਆ ਬਾਪੂ ਹੁਣੀ ਆਏ ਹੋਏ ਨੇ ਹਨਾ, ਸਾਰੇ ਇੱਥੇ ਦਰਸ਼ਨਾਂ ਵਾਸਤੇ ਆਏ ਹੋਏ ਨੇ, ਮੱਥਾ ਟੇਕਣ ਇੱਥੇ ਆਏ ਹੋਏ ਨੇ। ਤੇ ਇੱਥੇ ਆਪਾਂ ਪੁੱਛਦੇ ਹਾਂ ਇੱਥੋਂ ਕਿਸੇ ਤੋਂ ਵੀ ਮੇਨ ਸਥਾਨ ਜਿਹੜਾ ਕਿਹੜਾ, ਜੇ ਉੱਥੇ ਵੀਡੀਓ ਬਣਾਉਣੀ ਅਲਾਉਡ ਹੋਈ ਤਾਂ ਆਪਾਂ ਜ਼ਰੂਰ ਬਣਾਵਾਂਗੇ ਵੀਡੀਓ। ਤੇ ਸਾਰੇ ਐਵੇਂ ਆਉਂਦੇ ਨੇ ਦਰਸ਼ਨਾਂ ਵਾਸਤੇ ਆ ਬਾਈ ਹੋਣੀ ਹਨਾ, ਸਾਰੇ ਆਏ ਹੋਏ ਨੇ ਜਿਵੇਂ, ਤੇ ਦੂਰੋਂ ਦੂਰੋਂ, ਕੋਈ ਕਿਸੇ ਥਾਂ ਤੋਂ, ਕੋਈ ਕਿਸੇ ਥਾਂ ਤੋਂ। ਲਓ ਜੀ, ਚੱਲਦੇ ਹਾਂ ਜੀ ਆਪਾਂ ਅੰਦਰ ਤੇ ਅੰਦਰੋਂ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਹਨਾ। ਤੇ ਇੱਧਰ ਮਸਜਿਦ ਆ ਗਈ, ਜਿਵੇਂ ਆਪਾਂ ਇੱਥੋਂ ਪੁੱਛਿਆ ਮਨਜ਼ੂਰ।
ਇਤਿਹਾਸਕ ਜਗ੍ਹਾ ਹੈ ਬਹੁਤ, 400-450 ਸਾਲ ਪੁਰਾਣੀ ਜਗ੍ਹਾ ਇਹ।
ਹਾਂਜੀ ਹਾਂਜੀ।
ਤੇ
ਤੇ ਇੱਥੇ ਆਪਾਂ ਪੁੱਛ ਲਿਆ ਹਨਾ, ਉਹ ਕਹਿੰਦੇ ਵੀ ਤੁਸੀਂ ਵੀਡੀਓ ਬਣਾ ਸਕਦੇ ਹੋ, ਮਨਜ਼ੂਰੀ ਆਪਾਂ ਲੈ ਲਈ। ਤੇ ਇਹ ਬਹੁਤ ਇਤਿਹਾਸਕ ਜਗ੍ਹਾ, ਇਹਨਾਂ ਨੇ ਦੱਸਿਆ ਕਿ 400 ਸਾਲ, 450 ਸਾਲ ਪੁਰਾਣਾ ਇਹ ਸਥਾਨ ਹੈ। ਤੇ ਚੱਲਦੇ ਹਾਂ, ਤੇ ਉਹ ਅੰਕਲ ਇੱਕ ਆਪਣੇ ਨਾਲ ਜਾਣਗੇ, ਉਹ ਕਹਿੰਦੇ ਮੈਂ ਲੈ ਕੇ ਜਾਣਾ ਅੰਦਰ। ਚੱਲਦੇ ਹਾਂ, ਆਹ ਅੰਕਲ ਹੁਣੀ ਆਪਾਂ ਨੂੰ ਨਾਲ ਜਾਣਗੇ। ਠੀਕ ਹੈ ਜੀ। ਇਹ ਮਸਜਿਦ ਹੈ ਇੱਧਰ ਜੀ?
ਇਹ ਮਸਜਿਦ ਹੈ ਜੀ।
ਠੀਕ ਹੈ ਜੀ।
ਤੇ ਬੈਠੇ ਸਾਰੇ, ਇਹ ਜੋ ਨਮਾਜ਼ ਹੁੰਦੀ ਹੈ ਨਾ ਪੰਜ ਟਾਈਮ ਇੱਥੇ, ਜਿਵੇਂ ਪੰਜ ਟਾਈਮ ਨਮਾਜ਼ ਹੁੰਦੀ, ਹੁਣ ਪਹਿਲਾਂ ਫਜਰ ਹੋ ਗਈ ਹਟੀ ਹੈ, ਤੇ ਫਿਰ ਹੋਊਗੀ ਜ਼ੋਹਰ ਦੀ ਨਮਾਜ਼ ਇੱਥੇ।
ਹਾਂਜੀ। ਠੀਕ ਹੈ ਜੀ।
ਉਹ 1:30 ਵਜੇ ਹੋਊਗੀ, 1 ਵਜੇ ਅਜ਼ਾਨ ਹੋਊਗੀ, ਮੈਂ ਤੁਹਾਨੂੰ ਦੱਸ ਹੀ ਦਿੰਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
1 ਵਜੇ ਅਜ਼ਾਨ ਹੋਊਗੀ, 1:30 ਵਜੇ ਮਸਜਿਦ ਹੋਊਗੀ, ਨਮਾਜ਼ ਹੋਊਗੀ ਮਤਲਬ।
ਹਾਂਜੀ।
ਉਸ ਤੋਂ ਬਾਅਦ ਦੁਆ ਹੋਊਗੀ, ਦੁਆ ਤੋਂ ਬਾਅਦ ਫਿਰ ਜਿੰਨੇ ਵੀ ਬਾਹਰ ਦੇ ਆਉਂਦੇ ਲੋਕ ਸਾਰੇ ਇੱਥੇ, ਉਹ ਦੁਆ ਆਪਣੇ ਦੁਆ ਵਗੈਰਾ ਕਰਕੇ ਫਿਰ ਜਾਂਦੇ ਨੇ।
ਠੀਕ ਹੈ ਜੀ, ਠੀਕ ਹੈ। ਆਪਣੇ ਪਿੱਛੋਂ ਪਾਕਿਸਤਾਨ ਤੋਂ ਵੀ ਆਉਂਦੇ ਨੇ ਜੀ ਇੱਥੇ ਸੰਗਤ?
ਪਾਕਿਸਤਾਨ ਤੋਂ 150 ਬੰਦਾ ਆਇਆ ਹੋਇਆ।
150 ਬੰਦਾ ਆਇਆ। ਚੱਲਦੇ ਹਾਂ ਆਪਾਂ ਅੱਗੇ, ਦਿਖਾਉਂਦੇ ਹਾਂ ਹਨਾ। ਤੇ ਜਿਵੇਂ ਮਸਜਿਦ ਆਪਾਂ ਤੁਹਾਨੂੰ ਦਿਖਾਈ ਹੈ।
ਦਰਗਾਹ ਸ਼ਰੀਫ ਹੈ ਹਜ਼ਰਤ ਮੁਜੱਦਿਦ ਅਲਫ ਸਾਨੀ ਰਹਿਮਤੁੱਲਾਹ ਅਲੈਹ ਦੇ, ਹਜ਼ਰਤ ਮੁਜੱਦਿਦ ਅਲਫ ਸਾਨੀ ਰਹਿਮਤੁੱਲਾਹ ਮਜ਼ਾਰ ਹੈ।
ਠੀਕ ਹੈ ਜੀ।
ਅੱਲਾਹ ਦੇ ਵਲੀ ਹੈ। ਅੱਲਾਹ ਤਾਲਾ ਜੋ ਵੀ ਜਿਸ ਵਕਤ ਇਸਲਾਮ ਖਤਮ ਹੁੰਦਾ ਜਾ ਰਿਹਾ ਸੀ, ਅਕਬਰ ਬਾਦਸ਼ਾਹ ਜਿਹਦੇ ਨਾਲ, ਫਿਰ ਉਹ ਆਪਣੇ ਆਪ ਇਲਾਹੀ ਆਪਣਾ ਮਤਲਬ ਰੱਬ ਕਹਿਣ ਲੱਗ ਗਏ ਵੀ ਮੈਂ ਅਕਬਰ ਇਲਾਹੀ ਹੈ, ਮੈਨੂੰ ਰੱਬ ਮੰਨੋ, ਮੇਰੇ ਅੱਗੇ ਝੁਕੋ।
ਠੀਕ ਹੈ ਜੀ। ਹਾਂਜੀ।
ਉਸ ਵਕਤ ਫਿਰ ਇਹਨਾਂ ਨੇ ਟੱਕਰ ਲਾਈ, ਉਹਦਾ ਦੀਨ ਖਤਮ ਕਰਤਾ ਸੀ, ਤਹਿਸ ਨਹਿਸ ਕਰਤਾ ਸੀ।
ਠੀਕ ਹੈ ਜੀ।
ਇਹ ਉਹ ਇਹਨਾਂ ਨੇ ਬਜ਼ੁਰਗਾਂ ਨੇ ਟੱਕਰ ਲਾਈ ਸੀ ਉਹਨਾਂ ਨਾਲ ਕਿ ਇਹਨਾਂ ਨੇ ਉਹਨਾਂ ਨੂੰ, ਉਹਨਾਂ ਨੇ ਸਾਰਾ ਕੁਝ ਬਣਾ ਲਿਆ ਜੰਨਤ ਵਗੈਰਾ, ਫਿਰ ਉਹ ਇਹਨਾਂ ਨੇ ਉਹਨਾਂ ਨੂੰ ਜਾ ਕੇ ਖਤਮ ਕੀਤਾ।
ਠੀਕ ਹੈ ਜੀ, ਠੀਕ ਹੈ।
ਉਹਨਾਂ ਕੋਲ ਅੱਲਾਹ ਤਾਲਾ ਨੇ ਉਹਨਾਂ ਵਾਸਤੇ ਭੇਜਿਆ ਸੀ।
ਹਾਂਜੀ, ਤੇ ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਹਾਂ ਆਪਾਂ।
ਕੁਰਾਨ ਸ਼ਰੀਫ ਪੜ੍ਹ ਰਹੇ ਬੱਚੇ ਸਾਰੇ।
ਹਾਂਜੀ,
ਕੁਰਾਨ ਸ਼ਰੀਫ ਪੜ੍ਹਨਗੇ, ਦੁਆ ਕਰਨਗੇ ਆਪਣੀ ਆਪਣੀ।
ਠੀਕ ਹੈ ਜੀ। ਅੰਦਰੋਂ ਆਪਾਂ ਦਰਸ਼ਨ ਤੁਹਾਨੂੰ ਕਰਵਾਤੇ ਤੇ ਹੁਣ ਆਪਾਂ ਬਾਹਰ ਆ ਗਏ। ਇੱਧਰ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਹਨਾ, ਕੁਛ ਆ ਸਾਰਾ ਜੁਐਲਰੀ ਵਾਲਾ ਸਮਾਨ ਹੈ। ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ। ਚੱਲਦੇ ਹਾਂ ਅੱਗੇ ਹਨਾ, ਅੱਗਿਓਂ ਦੇਖਦੇ ਹਾਂ ਆਪਾਂ ਜਾ ਕੇ। ਬਾਕੀ ਆਪਾਂ ਇਕੱਠ ਤੁਹਾਨੂੰ ਦਿਖਾਈ ਹੈ ਨਾ, ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ। ਤੇ ਆਹ ਵੀ ਸਾਰੀਆਂ ਇੱਧਰ ਖਾਣ ਪੀਣ ਵਾਲੀਆਂ ਦੁਕਾਨਾਂ ਨੇਗੀਆਂ ਲੱਗੀਆਂ ਹੋਈਆਂ। ਮਿੱਠੇ ਚੌਲ ਹੋ ਗਏ ਹਨਾ, ਹਲਵਾ ਹੋ ਗਿਆ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹੀ ਸੀਗਾ ਵੀਡੀਓ ਦੇ ਸ਼ੁਰੂ 'ਚ। ਤੇ ਇਸ ਤਰ੍ਹਾਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇਗੀਆਂ। ਤੇ ਇੱਧਰਲੀ ਸਾਈਡ ਵੀ ਕੁਛ ਕੁ ਦੁਕਾਨਾਂ ਹੈਗੀਆਂ ਨੇ, ਇਹ ਵੀ ਆਪਾਂ ਦਿਖਾਉਂਦੇ ਆ। ਤੇ ਆ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਹੋ ਗਈਆਂ ਐਵੇਂ ਹਨਾ ਲੱਗੀਆਂ ਹੋਈਆਂ, ਜੁੱਤੀਆਂ ਵਾਲੀਆਂ ਦੁਕਾਨਾਂ ਹੋ ਗਈਆਂ, ਕੁਛ ਬੱਚਿਆਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਹੋ ਗਈਆਂ। ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਹਰੇਕ ਸਾਲ ਇਸ ਤਰ੍ਹਾਂ ਹੀ ਇਹ ਸਮਾਗਮ ਜਿਹੜਾ ਇੱਥੇ ਮਨਾਇਆ ਜਾਂਦਾ, ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚਦੀਆਂ ਨੇ ਹਨਾ। ਆਹ ਕੁਛ ਕੱਪੜੇ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਤੇ ਇੱਧਰ ਵੀ ਕੱਪੜੇ ਵਾਲੀਆਂ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ। ਇੱਧਰ ਜਿਵੇਂ ਆ ਕੁਛ ਖਾਣ ਪੀਣ ਵਾਲੀਆਂ ਹੋ ਗਈਆਂ ਹਨਾ।
ਇਸ ਤਰ੍ਹਾਂ ਹੀ ਇੱਥੇ ਬਹੁਤ ਵੱਡੀਆਂ ਵੱਡੀਆਂ ਆਲੇ ਦੁਆਲੇ ਸਾਰੀਆਂ ਦੁਕਾਨਾਂ ਲੱਗਦੀਆਂ ਨੇ। ਤੇ ਇੱਧਰ ਅੱਗੇ ਆ ਗਏ ਆਪਾਂ, ਇੱਥੇ ਬਹੁਤ ਸਾਰੀਆਂ ਹਨਾ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆ ਕੁਛ ਕੁ ਕਰੋਕਰੀ ਵਾਲੀਆਂ ਹੋ ਗਈਆਂ ਜਿਵੇਂ, ਨਾਲ ਨਾਲ ਸਾਰੀਆਂ ਦੁਕਾਨਾਂ। ਤੇ ਇਸ ਤਰ੍ਹਾਂ ਦੇ ਬਰਤਨ ਵਾਲੀਆਂ ਦੁਕਾਨਾਂ ਇੱਥੇ ਬਹੁਤ ਨੇ, ਆਹ ਦੇਖ ਸਕਦੇ ਹੋ ਤੁਸੀਂ। ਆਹ ਬਹੁਤ ਖੂਬਸੂਰਤ ਬਰਤਨ, ਬਣਤਰ ਇਹਨਾਂ ਦੀ ਜਿਹੜੀ ਬਹੁਤ ਵਧੀਆ। ਤੇ ਆਹ ਛੱਲੇ ਹੋ ਗਏ ਕੁਛ ਹਨਾ, ਐਵੇਂ ਸਾਰੀਆਂ ਦੁਕਾਨਾਂ। ਆਹ ਛੋਟਾ ਛੋਟਾ ਸਮਾਨ ਹਨਾ। ਇਸ ਤਰ੍ਹਾਂ ਇੱਥੇ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇੱਧਰ ਵੀ ਜਿਵੇਂ ਕੁਛ ਆ ਕੱਪੜੇ ਵਾਲੀਆਂ ਹੋ ਗਈਆਂ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਕੁਛ ਆ ਜਿਵੇਂ ਕੱਪੜੇ ਹੋ ਗਏ, ਟੋਪੀਆਂ ਹੋ ਗਈਆਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਤੇ ਆਹ ਇਤਰ ਹੋ ਗਏ, ਇਤਰ। ਇਹ ਇਤਰ ਹੈ ਜੀ, ਇਹ ਇਤਰ, ਇਤਰ ਕਹਾਂ ਸੇ ਆਏ ਹੋ ਆਪ? ਸਹਾਰਨਪੁਰ, ਯੂਪੀ ਸੇ। ਦੂਰੋਂ ਦੂਰੋਂ ਆ ਕੇ ਇੱਥੇ ਸਾਰੇ ਦੁਕਾਨਾਂ ਲਾਉਂਦੇ ਨੇ ਹਨਾ, ਜਿਵੇਂ ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ ਤੇ ਵੀਡੀਓ ਦੇ ਸ਼ੁਰੂ 'ਚ ਜਿਵੇਂ ਆਪਾਂ ਦਿਖਾਇਆ ਹੀ ਸੀਗਾ ਤੁਹਾਨੂੰ, ਦੂਰੋਂ ਦੂਰੋਂ ਆ ਕੇ ਸਾਰੇ ਇੱਥੇ ਦੁਕਾਨਾਂ ਜਿਹੜੇ ਲਾਉਂਦੇ ਨੇ। ਕੋਈ ਯੂਪੀ ਤੋਂ ਹਨਾ, ਜਿਵੇਂ ਸਹਾਰਨਪੁਰ ਤੋਂ ਆਏ ਹੋਏ ਸੀਗੇ। ਤੇ ਇੱਧਰ ਵੀ ਜਿਵੇਂ ਆ ਸਾਰੀਆਂ ਘੜੀਆਂ ਹੋ ਗਈਆਂ ਕੁਛ ਹਨਾ, ਐਨਕਾਂ, ਸਾਰੀਆਂ ਸਾਰੀਆਂ ਦੁਕਾਨਾਂ ਐਵੇਂ ਦੀਆਂ ਲੱਗੀਆਂ ਹੋਈਆਂ ਨੇ। ਤੇ ਆ ਜਿਵੇਂ ਸ਼ਾਲ ਹੋ ਗਏ ਹਨਾ ਕਢਾਈ ਵਾਲੇ, ਐਵੇਂ ਦੀਆਂ ਚੀਜ਼ਾਂ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ। ਇੱਧਰ ਵੀ ਕੁਛ ਆ ਜਿਵੇਂ ਜੁਐਲਰੀ ਹੋ ਗਈ, ਐਵੇਂ ਦੀਆਂ ਚੀਜ਼ਾਂ ਸਾਰੀਆਂ। ਆਹ ਸਾਰਾ ਜੁਐਲਰੀ ਦੇਖ ਸਕਦੇ ਹੋ ਨਾ, ਜਿਵੇਂ ਏਅਰਿੰਗਸ ਹੋ ਗਏ, ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇਸ ਤਰ੍ਹਾਂ ਦੀਆਂ ਸਾਰੀਆਂ ਇੱਥੋਂ ਚੀਜ਼ਾਂ ਜਿਹੜੀਆਂ ਮਿਲਦੀਆਂ ਨੇ ਦੁਕਾਨਾਂ ਤੋਂ। ਤੇ ਇੱਧਰ ਵੀ ਦੇਖ ਸਕਦੇ ਹੋ ਇਸੇ ਤਰ੍ਹਾਂ। ਤੇ ਇੱਥੇ ਆਹ ਸਾਰਾ ਤੁਸੀਂ ਦੇਖ ਸਕਦੇ ਹੋ, ਜਿਵੇਂ ਮਾਲਾ ਹੋ ਗਈਆਂ, ਐਵੇਂ ਦੀਆਂ ਸਾਰੀਆਂ ਇੱਥੇ ਚੀਜ਼ਾਂ ਨੇਗੀਆਂ ਦੁਕਾਨਾਂ ਦੇ ਉੱਪਰ। ਤੇ ਇੱਥੋਂ ਆਪਾਂ ਹੁਣ ਬਾਹਰ ਚੱਲਦੇ ਆਂ, ਬਾਹਰੋਂ ਤੁਹਾਨੂੰ ਦਿਖਾਉਂਦੇ ਆਂ ਜਾ ਕੇ। ਤੇ ਕੱਲ ਨੂੰ ਇੱਥੇ ਹੋਰ ਵੀ ਜਿਹੜਾ ਇਕੱਠ ਵੱਧ ਜਾਣਾ, ਜਿਵੇਂ ਅੱਜ ਪਹਿਲਾ ਦਿਨ ਹੈ ਤੇ ਕੱਲ ਨੂੰ ਹੋਰ ਵੀ ਇਕੱਠ ਵੱਧ ਜਾਣਾ, ਆਖਰੀ ਦਿਨ ਇਸ ਤੋਂ ਵੀ ਜ਼ਿਆਦਾ ਇਕੱਠ ਇੱਥੇ ਹੋਊਗਾ। ਤੇ ਇੱਥੇ ਵੀ ਕੁਝ ਆਲੇ ਦੁਆਲੇ ਦੁਕਾਨਾਂ ਨੇ ਸਾਰੀਆਂ, ਜਿਵੇਂ ਇਤਰ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਦੂਰੋਂ ਦੂਰੋਂ ਆ ਕੇ ਦੁਕਾਨਾਂ ਸਾਰੇ ਲਾਉਂਦੇ ਨੇ, ਜਿਵੇਂ ਆਪਾਂ ਦੱਸੀ ਆ ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ। ਆ ਸਾਰੇ ਖਾਣ ਪੀਣ ਵਾਲਾ ਸਮਾਨ ਹੋ ਗਿਆ ਸਾਰਾ।
ਮੱਠੀਆਂ ਹੋ ਗਈਆਂ ਕੁਛ ਨਾ, ਪਕੌੜੇ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇਹ ਬਣਾਉਂਦੇ ਨੇ। ਆਹ ਮੇਨ ਜਿਹੜਾ ਦੁਆਰ ਹੈ, ਇੱਥੋਂ ਆਪਾਂ ਐਂਟਰ ਹੋਏ ਸੀਗੇ ਰੋਜ਼ਾ ਸ਼ਰੀਫ ਦੇ ਅੰਦਰ। ਹੁਣ ਆਪਾਂ ਬਾਹਰ ਜਾਵਾਂਗੇ, ਬਾਹਰੋਂ ਤੁਹਾਨੂੰ ਸਾਰਾ ਦਿਖਾਉਂਦੇ ਆ। ਕੁਛ ਕੁ ਸੰਗਤਾਂ ਹੁਣ ਦਰਸ਼ਨ ਕਰਨ ਆ ਰਹੀਆਂ ਨੇ ਤੇ ਕੁਛ ਕੁ ਦਰਸ਼ਨ ਕਰਕੇ ਮਤਲਬ ਜਾ ਰਹੇ ਨੇ। ਇੱਥੋਂ ਆਪਾਂ ਨੂੰ ਜਿਵੇਂ ਜਾਣਕਾਰੀ ਮਿਲੀ ਸੀਗੀ ਕਿ ਜਿਵੇਂ ਪਾਕਿਸਤਾਨ ਤੋਂ ਵੀ ਆਏ ਹੋਏ ਨੇ ਹਨਾ, ਅੰਦਰ ਵੀ ਮਤਲਬ ਦੱਸਿਆ ਸੀਗਾ, ਕਹਿੰਦੇ ਵੀ ਪਾਕਿਸਤਾਨ ਤੋਂ ਵੀ ਸੰਗਤਾਂ ਜਿਹੜੀਆਂ ਆਈਆਂ ਹੋਈਆਂ ਨੇ ਇਹ ਅਸਥਾਨ ਦੇ ਉੱਪਰ। ਤੇ ਆ ਬਾਹਰ ਆ ਗਏ ਆਪਾਂ ਰੋਡ ਦੇ ਉੱਪਰ, ਤੇ ਆਹ ਸਾਰਾ ਰੋਡ ਹੈ ਤੇ ਇੱਥੋਂ ਆਪਾਂ ਐਂਟਰ ਹੋਏ ਸੀਗੇ ਅੰਦਰ। ਆ ਮੇਨ ਆ ਗਿਆ ਦੁਆਰ ਆ ਗਿਆ ਹਨਾ, ਮੁੱਖ ਦਰਵਾਜ਼ਾ ਆ ਗਿਆ। ਤੇ ਇਹਦੇ ਨਾਲ ਨਾਲੇ ਸਾਰੀਆਂ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ। ਆ ਕੁਛ ਬੱਚਿਆਂ ਦੇ ਖਿਡੌਣੇ ਹੋ ਗਏ ਜਿਵੇਂ ਐਵੇਂ ਦੀਆਂ, ਤੇ ਆਹ ਡਰਾਈ ਫਰੂਟ ਅਖਰੋਟ ਹੋ ਗਏ ਜਿਵੇਂ ਹਨਾ, ਅਖਰੋਟ ਹੀ ਅਖਰੋਟ ਪਿਆ ਇੱਥੇ ਦੇਖ ਸਕਦੇ ਹੋ। ਕਿੱਥੋਂ ਆਏ ਹੋ ਬਾਈ ਤੁਸੀਂ?
जम्मू से।
ਜੰਮੂ ਸੇ। ਕਿ ਇਹਦਾ ਕੀ ਰੇਟ ਆ ਅਖਰੋਟ ਦਾ?
250 रुपये।
250 ਰੁਪਏ। ਆਹ ਅਖਰੋਟ ਨੇ ਇੱਥੇ 250 ਰੁਪਏ। ਜਿਵੇਂ ਸਾਰੇ ਆਪਣੇ ਮੇਲੇ ਹੁੰਦੇ ਨੇ ਹਨਾ, ਪੰਜਾਬ ਦੇ ਵਿੱਚ ਮੇਲੇ ਲੱਗਦੇ ਨੇ, ਦੁਕਾਨਾਂ ਲੱਗਦੀਆਂ ਨੇ, ਉਸੇ ਤਰ੍ਹਾਂ ਇੱਥੇ ਵੀ ਸਾਰੀਆਂ ਦੁਕਾਨਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ। ਤੇ ਆਹ ਜਿਵੇਂ ਸਮਾਨ ਹੋ ਗਿਆ ਸਾਰਾ ਕੁਛ ਖਰੀਦਦਾਰੀ ਵਾਲਾ ਹਨਾ, ਪਰਸ ਹੋ ਗਏ ਤੇ ਕੁਛ ਆ ਜਵੈਲਰੀ ਵਾਲੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਆ ਕੁਛ ਬੱਚਿਆਂ ਵਾਲੇ ਖਿਡੌਣੇ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ, ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ ਬੱਚਿਆਂ ਦੇ ਖਿਡੌਣੇ ਵਾਲੀਆਂ। ਇਸ ਤਰ੍ਹਾਂ ਹੀ ਇੱਥੇ 3 ਦਿਨ ਬਹੁਤ ਭਾਰੀ ਜਿਹੜਾ ਇਕੱਠ ਰਹਿਣਾ। ਆ ਕੁਛ ਹੋਰ ਚੱਪਲਾਂ ਹੋ ਗਈਆਂ, ਜੁੱਤੀਆਂ ਹੋ ਗਈਆਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਦੂਰ ਦੂਰ ਤੱਕ। ਦੋਨੋਂ ਸਾਈਡ ਦੁਕਾਨਾਂ ਨੇ। ਆਪਾਂ ਦੂਸਰੀ ਸਾਈਡ ਤੁਹਾਨੂੰ ਦਿਖਾਈ ਸੀਗੀ ਪਹਿਲਾਂ, ਦੂਸਰੀ ਸਾਈਡ ਕੱਪੜੇ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਜਿਵੇਂ ਆ ਕੁਛ ਕੁ ਸੂਟਾਂ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਇਹ ਪਰਮਾਨੈਂਟ ਹੀ ਰਹਿੰਦੀਆਂ ਨੇ ਇੱਥੇ। ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਦੱਸਿਆ ਸੀ, ਬਾਈ ਹੋਣੀਆਂ ਨੇ ਆਪਾਂ ਨੂੰ ਦੱਸਿਆ ਸੀ ਕਿ ਪਰਮਾਨੈਂਟ ਅਸੀਂ ਉਰੇ ਦੁਕਾਨਾਂ ਜਿਹੜੀਆਂ ਲਾਉਂਦੇ ਆ ਕੱਪੜੇ ਦੀਆਂ। ਆ ਕੁਛ ਬੱਚੇ ਵਾਲੇ ਖਿਡੌਣੇ ਆ ਗਏ, ਦੂਰ ਦੂਰ ਤੱਕ ਐਵੇਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਇੱਥੇ ਵੀ ਸਾਰੀਆਂ ਜਿਵੇਂ ਆਹ ਕੱਪੜੇ ਵਾਲੀਆਂ ਦੁਕਾਨਾਂ ਹੋ ਗਈਆਂ ਹਨਾ, ਦੇਖ ਸਕਦੇ ਹੋ ਕੁਛ ਕੱਪੜੇ ਸਾਰੇ ਆਹ ਡਿਸਪਲੇ ਜਿਹੜੇ ਕੀਤੇ ਹੋਏ ਨੇ, ਇਹ ਪਰਮਾਨੈਂਟ ਹੀ ਲਾਉਂਦੇ ਨੇ ਇੱਥੇ। ਕੱਪੜਾ ਹੀ ਕੱਪੜਾ ਇਹਨਾਂ ਕੋਲ ਦੇਖੋ, ਬਹੁਤ ਕੁਆਂਟੀਟੀ ਹੈ ਕੱਪੜੇ ਦੀ, ਸਾਰਾ ਕੱਪੜਾ ਇੱਥੇ ਡਿਸਪਲੇ ਕੀਤਾ ਹੋਇਆ।
ਤੇ ਆਹ ਆ ਗਈਆਂ ਵੈਸੇ ਨਾਰਮਲ ਲੱਗੀਆਂ ਹੋਈਆਂ ਦੁਕਾਨਾਂ ਸਾਰੀਆਂ ਹਨ। ਆਹ ਪੱਖੀਆਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਸਜਾਈਆਂ ਹੋਈਆਂ ਨੇ, ਡੈਕੋਰੇਟ ਕੀਤੀਆਂ ਹੋਈਆਂ ਨੇ। ਬੱਚਿਆਂ ਵਾਲੇ ਖਿਡੌਣੇ ਹੋ ਗਏ। ਲਓ ਜੀ, ਸਾਰਾ ਆਪਾਂ ਦਿਖਾਤਾ ਤੁਹਾਨੂੰ। ਇਸ ਤਰ੍ਹਾਂ ਰੋਜ਼ਾ ਸ਼ਰੀਫ ਦੇ ਸਥਾਨ ਤੇ ਬਹੁਤ ਭਾਰੀ ਇਕੱਠ ਹੁੰਦਾ ਹਨ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।